ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਜਸਥਾਨ ਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਏਅਰਪੋਰਟ ਦੇ ਬਿਲਕੁਲ ਲਾਗੇ ਹੀ ਘਰ ਆ ਵੀਰ ਜੀ ਉਹਨਾਂ ਦਾ। ਅੱਜ ਤੁਹਾਨੂੰ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਤਿੰਨ ਸੂਈਆਂ ਵਾ ਤੇ ਦੋ ਗੱਭਣਾਂ ਵਾ। ਇੱਕ ਆ ਬੂਰੀ ਮੱਝ ਵੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਮੱਝ ਆ ਵੀ ਕਾਫੀ ਖੂਬਸੂਰਤ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਗੱਲਬਾਤ ਹੁਣ ਕਰਦੇ ਆ ਵੀਰ ਜੀ ਉਹਨਾਂ ਨਾਲ। ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾਕ ਕੇ ਪਸ਼ੂ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਭਾਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਗੀਨੇ ਹੀ ਲਿਆਂਦੇ ਭਾਜੀ ਅੱਜ।
ਤੇ ਅੱਜ ਪੰਜ ਮੱਝਾਂ ਹੀ ਆ ਹਨਾ? ਠੀਕ ਹੈ ਕਿ
ਪੂਰੀ ਨੀਲੀ ਰਾਵੀ, ਕਾਲੀ ਨੀਲੀ ਰਾਵੀ।
ਠੀਕ ਹੈ ਜੀ, ਸਾਰੀ ਵੈਰਾਈਟੀ ਆ।
ਹਾਂਜੀ, ਸਾਰੀਆਂ ਹੀ।
ਨੀਲੀ ਦੀਆਂ ਮੱਝਾਂ ਵੀ ਅੱਜ ਹੈਗੀਆਂ, ਉਹਦੇ ਵਿੱਚ ਬੂਰੀਆਂ ਵੀ ਆ।
ਹਾਂਜੀ
ਤੇ ਚਲੋ ਫਿਰ ਇੱਧਰੋਂ ਸ਼ੁਰੂ ਕਰ ਲਈਏ।
ਹਾਂਜੀ ਭਾਜੀ, ਹਾਂਜੀ
ਇਹ ਸੂਈ ਸਵਾਈ ਆ।
ਹਾਂਜੀ।
ਆ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਵੀ ਚੰਗਾ ਹੈ ਤੇ ਥਣ ਵੀ ਇਹਦੇ ਆਪਾਂ ਲਾਗੇ ਤੋਂ ਦਿਖਾ ਦਈਏ ਤੁਹਾਨੂੰ, ਆਹ ਦੇਖ ਸਕਦੇ। ਕਿੰਨਾ ਚਿਰ ਹੋ ਗਿਆ?
ਸੂਆ ਭਾਜੀ ਤੀਜਾ ਜੋ ਮੈਂ ਦਾ, ਸੂਈ ਨੂੰ ਅੱਜ ਹੋ ਗਏ ਹੋਣੇ ਆ ਪੰਦਰਾਂ ਤੋਂ ਵੀਹ ਦਿਨ, ਤੇ ਦੁੱਧ ਇਹਦੇ ਥੱਲੇ ਲੀਟਰ ਨਾਲ ਜਿਹੜਾ ਆਪਾਂ ਮਿਲ ਲੈਣਾ ਹੋਊ ਨੌ, ਵਿਖਾਵੇ ਵਾਲਾ ਹੋਊ ਦਸ, ਲੀਟਰ ਨਾਲ ਜਿਹੜਾ ਮਿਲਣਾ ਉਹ ਨੌ ਕਿਲੋ ਠੰਡਾ ਦੁੱਧ ਜੀ।
ਅੱਛਾ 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 ਅੱਛਾ, ਪੱਕਾ ਦੁੱਧ ਹੈਗਾ ਜਿਹੜਾ।
ਭਲਾ ਸਾਡੇ ਘਰ ਭਾਜੀ ਦੋ ਟਾਈਮ ਵੀ ਕੋ ਚੋਲੇ, ਭਲਾ ਚਾਰ ਟਾਈਮ ਚੋਲੇ, ਲੀਟਰ ਨਾਲ ਮਿਲ ਕੇ ਦਵਾਂਗੇ।
ਤੋਰੋ ਫਿਰ ਇੱਕ ਵਾਰੀ।
ਆ ਭਾਜੀ ਕੱਟੀ ਜੋ ਇਹਦੀ ਵਿੱਚ ਵੱਜੀ ਜਿਹੜੀ ਆ ਜਿਹੜੀ।
ਆਹ ਵਾਲੀ ਕੱਟੀ ਜੇ ਇਹਦੀ, ਆਪਣੀ ਸਮਝਣਾ ਕੋਈ ਲਾ ਲੇ ਕਿੰਨੇ ਕੁ ਚਿਰ ਦੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਥੱਲੇ ਚੰਗੀ ਹੈ। ਜਾਂ ਕੱਦ ਕਾਠ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ। ਬਾਕੀ ਜੇ ਟਾਈਮ ਸਵੇਰੇ ਸਵੇਰ ਦਾ ਵਾ, ਇਹ ਉਤਰਾ ਹੀ ਹਨੇਰਾ ਹੀ ਆ ਤੇ ਜੇ ਰੱਜੀਆਂ ਰੁੱਜੀਆਂ ਨਹੀਂ ਆ ਪੂਰੀਆਂ।
ਚਵਾ ਪਸਮਾ ਭਾਜੀ ਇੰਨਾ ਚੰਗਾ ਮੈਨੂੰ ਲੱਗਾ ਜੇ ਨਾ, ਕੋਈ ਭੂਰ ਛੱਟਾ ਨਹੀਂ ਹੈ, ਕੋਈ ਘਾਟ ਵਾਧ ਦੀ ਆਪਣੀ ਗਰੰਟੀ ਹੋਊਗੀ ਫੁੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਭਾਜੀ।
ਤੇ ਬਾਕੀ ਜੇ ਆ ਕੱਦ ਜੇ ਆਪਾਂ ਬਹੁਤਾ ਵੱਡਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਛੋਟਾ ਵੀ ਨਹੀਂ, ਮੀਡੀਅਮ ਜਿਹਾ ਸਾਈਜ਼ ਹੈ ਹਨਾ।
ਹਾਂਜੀ, ਨਾ ਬਹੁਤਾ ਵੱਡਾ ਜੇ, ਨਾ ਭਾਜੀ ਬਹੁਤਾ ਛੋਟਾ ਜੇ। ਹਾਂਜੀ ਹਾਂਜੀ ਭਾਜੀ, ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਦਾ ਸੱਠ ਹਜ਼ਾਰ ਜੀ, ਦੋ ਛੱਡ ਦਈਏ, ਅਠਵੰਜਾ ਦੀ ਦੇ ਦਾਂਗੇ, ਦੇ ਦਾਂਗੇ ਭਾਜੀ, ਕੋਈ ਨਹੀਂ।
ਅੱਛਾ, ਸਤਵੰਜਾ ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਹਵਾਨਾ ਇਹਦਾ ਫਿਰ ਤਾਂ ਦੇਖ ਸਕਦੇ ਜੀ। ਠੀਕ ਹੈ ਜੀ।
ਤੇ ਚਿਹਰੇ ਤੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਆ।
ਸਾਡੀ ਭਾਜੀ ਆ ਝੋਟੀ ਜੇ। ਹਾਂਜੀ ਭਾਜੀ,
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ।
ਇਹਦਾ ਭਾਜੀ ਸੂਆ ਦੂਜਾ ਜੇ ਝੋਟੀ ਦਾ।
ਅੱਛਾ, ਇਹਦਾ ਦੂਸਰਾ ਸੂਆ ਆ
ਹਾਂਜੀ, ਦੁੱਧ ਇਹਦੇ ਥੱਲੇ ਲੀਟਰ ਵਾਲਾ ਭਾਜੀ ਅੱਠ ਕਿਲੋ ਠੰਡਾ ਦੁੱਧ ਜੇ, ਖੁੱਲਾ ਡੁੱਲਾ।
ਤਿਆਰ ਜਿਹੜਾ।
ਹਾਂਜੀ ਹਾਂਜੀ, ਤੇ ਕੱਟੀ ਜੇ ਮਗਰ ਸੂਈ ਨੂੰ ਵੀਹ ਬਾਈ ਦਿਨ ਇਹਨੂੰ ਵੀ ਹੋ ਗਏ ਜੇ, ਉਹ ਕੱਟੀ ਜੇ ਵਿਖਾ ਦੀ ਆਪਾਂ ਉਰਲੀ ਭਾਜੀ।
ਕਿਹੜੀ ਕੱਟੀ ਆ? ਆਹ ਕੱਟੀ ਜੇ, ਆਪਣੀ ਕੋਈ ਸਮਝ ਨਾ ਲਾ ਲੇ। ਬਾਕੀ ਮਹੀਨੇ ਦੇ ਲਾਗੇ ਬੰਨੇ ਬਾਹਰ ਵੀ ਹੋ ਸਕਦਾ ਹੈ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਕੋਈ ਲਾ ਲੇ ਕਿੰਨੇ ਕੁ ਚਿਰ ਦੀ ਹੈ। ਹਾਂ, ਦੇਖ ਸਕਦੇ ਜੋ ਵੀ ਹੈ ਸਾਡੇ ਸਾਹਮਣੇ ਹੀ ਆ।
ਅੱਜ ਭਾਜੀ ਡਬਲ ਫਾਇਦਾ ਹੀ ਆ, ਤਿੰਨ ਮਈਆਂ ਸੂਈਆਂ, ਤਿੰਨਾਂ ਮਗਰ ਕੱਟੀਆਂ ਹੀ ਆ।
ਅੱਛਾ, ਸਾਰੀਆਂ ਮਗਰ ਕੱਟੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੋਰੋ ਫਿਰ ਇਹਨੂੰ ਵੀ। ਤੇ ਇਹਦਾ ਵੀ ਹਵਾਨਾ ਦੇਖ ਸਕਦੇ ਲਾਗੇ ਤੋਂ। ਬਾਕੀ ਥੋੜਾ ਜਿਹਾ ਡਰਦੀ ਆ ਸਾਡੇ ਕੋਲ। ਉਸ ਤਰ੍ਹਾਂ ਇਹ ਆ ਵੀ ਇਹ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਲੈ ਜਾ ਵੀਰ ਜੀ, ਬੰਦ ਹੋ ਜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ।
ਥਣ ਭਾਂਡੇ ਦੀ ਭਾਜੀ ਬੜੀ ਸਾਫ਼ ਹੈ ਝੋਟੀ, ਚੋਣ ਚਵਾ ਹੈ ਇੱਕ ਨੰਬਰ ਜੇ।
ਥੱਲੇ ਇਹ ਵੀ ਚਲੋ ਜਿੰਨੀ ਵੀ ਆ ਸਫਾਈ ਜਿਹਾ।
ਹਾਂਜੀ,
ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਪਸਮਾ ਕੇ ਥਣਾਂ ਦਾ ਸਾਈਜ਼ ਹੋਰ ਇਹਨੇ ਵਧੀਆ ਕਰ ਜਾਣਾ।
ਪਸਮ ਆ ਕੇ ਭਾਜੀ ਨਾ ਖੇੜ ਜਾਂਦੀ ਐ, ਥਣ ਚਵਾਈ ਵਾਲਾ ਜੀ, ਕੋਈ ਭੂਰ ਛੱਟਾ ਨਹੀਂ ਜੇ, ਕੋਈ ਘਾਟ ਵਾਧ ਨਹੀਂ ਜੇ।
ਠੀਕ ਹੈ, ਦੂਸਰੇ ਪਾਸੇ ਦਾ ਥਣ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਥੋੜਾ ਡਰਦੀ ਡਰਦੀ ਆ ਸਾਡੇ ਤੋਂ। ਆਹ ਦੇਖ ਸਕਦੇ ਥਣ ਵੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਪੈਂਹਠ ਹਜ਼ਾਰ ਜੇ ਬਾਹਠ ਦੀ ਦੇ ਦਈਏ, ਪੂਰੇ ਸੱਠ ਦੀ ਹਾਂ ਨਾ ਦੇ ਦਾਂਗੇ, ਪੰਜ ਹਜ਼ਾਰ ਦੀ ਭਾਜੀ ਤੁਹਾਨੂੰ ਪਤਾ ਕੱਟੀ ਵੀ ਆ ਮਗਰ।
ਬਾਹਠ ਹਜ਼ਾਰ ਨਾਲ ਦਈਏ। ਅੱਛਾ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਵੱਡੀ ਝੋਟੀ ਆ, ਕੱਦ ਦਾ ਮੇਰਾ ਕੋਈ ਆਪ ਹਿਸਾਬ ਲਾ ਲਓ, ਵੱਡੇ ਕੱਦ ਵਾਲੀ ਝੋਟੀ ਭਾਜੀ।
ਬਾਕੀ ਇਹ ਆ ਵੀ ਕੱਦ ਕਾਠ ਦੀ ਚੰਗੀ ਆ। ਠੀਕ ਆ, ਤੇ ਇਹਦਾ ਸੱਠ ਹਜ਼ਾਰ ਚ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ, ਕਰ ਦਾਂਗੇ ਭਾਜੀ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ ਹਨਾ, ਖੁੱਲਾ ਮਾਨਤਾਨ ਕਹਿੰਦੇ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ, ਖੁੱਲਾ ਕਰ ਦਾਂਗੇ ਭਾਜੀ, ਦੇ ਦਾਂਗੇ। ਹਾਂਜੀ,
ਤੇ ਹੁਣ ਆ ਵੀ ਸੂਈ ਸਵਾਈ ਆ।
ਇਹਦਾ ਭਾਈ ਸੂਆ ਇਹ ਤੀਜਾ, ਇਹਦੇ ਮਗਰ ਵੀ ਕੱਟੀ ਜੇ, ਤੇ ਦੁੱਧ ਇਹਦੇ ਥੱਲੇ ਹੋਊਗਾ ਲੀਟਰ ਵਾਲਾ ਅੱਠ ਕਿਲੋ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਪੱਕਾ।
ਤੋਰੋ ਫਿਰ ਇਹਨੂੰ।
ਇਹਦੇ ਭਾਜੀ ਪਰਲਾ ਮਗਰਲਾ ਥਣ ਨੀ ਜਿਹੜਾ, ਉਹਦੇ 'ਚ ਮਾੜਾ ਜਿਹਾ ਸਰੂ ਜਿਹਦੇ ਹੱਥ ਪਿਆਉਂਦਾ ਜੇ ਚੋਣ ਲੱਗਿਆ।
ਆਹੋ, ਅੱਛਾ, ਚਲੋ ਆਹੋ ਦੱਸ ਦੇਣਾ ਚਾਹੀਦਾ ਵਾ।
ਹਾਂਜੀ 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 ਹਾਂਜੀ, ਨਹੀਂ ਵੀਰ ਜੀ ਦੱਸਿਆ ਚੰਗਾ।
ਤੇ ਆਹ ਇਹਦੀ ਕੱਟੀ ਜੇ, ਕੱਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਆ ਤੇ ਆਪਣੇ ਆਪਣੇ ਹਿਸਾਬ ਨਾਲ ਕੋਈ ਲਾ ਲੇ ਵੀ ਕਿੰਨੇ ਕਿੰਨੇ ਦਿਨਾਂ ਦੀਆਂ ਵਾ। ਬਾਕੀ ਇਹਦੀਆਂ ਵੀ ਅੱਖਾਂ ਦੋਵੇਂ ਬਿੱਲੀਆਂ ਹੀ ਆ, ਉਹ ਥੋੜਾ ਜਿਹਾ ਰੋਸ਼ਨੀ ਪੈਣ ਨਾਲ ਲਿਸ਼ਕ ਜਾਂਦੀਆਂ ਕਈ ਵਾਰੀ।
ਨੀਲੀ ਜੀ ਆਉਂਦੀ ਹੈ ਭਾਜੀ ਐਵੇਂ।
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ। ਥਣ ਇਹਦਾ ਵੀ ਚੰਗਾ ਲੱਗਾ, ਦੂਰ ਦੂਰ ਥਣ ਇਹਦਾ ਵੀ ਲੱਗਾ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ ਇਹਦਾ ਫਿਰ ਮੁੱਲ?
ਇਹ ਭਾਜੀ ਸਾਡੇ ਕੋਲ ਆਈ ਜੇ ਕੱਲ ਦੀ, ਇਹ ਨਾ ਥੋੜਾ ਜਿਹਾ ਦਿਲ ਨਹੀਂ ਲਾਉਣ ਦੀ, ਉਹਨਾਂ ਘਰ ਦੀ ਪਾਲੀ ਸੀ ਮੈਂ ਹੀ।
ਅੱਛਾ।
ਉਹਨਾਂ ਸਾਰੀਆਂ ਮਈਆਂ ਭਾਜੀ ਪਹਾੜੇ ਚ ਲਾਈਆਂ, ਬੱਚਾ ਬੁੱਚਾ ਛੱਡਦੇ ਹੀ ਨਹੀਂ, ਇੱਦਾਂ ਚੋਂਦੇ ਸੀ।
ਅੱਛਾ। ਅੱਛਾ।
ਤੇ ਇਹਨੇ ਕੱਲ ਸ਼ਾਮੀ ਸਾਡੇ ਕੋਲ ਆ ਕੇ ਟੀਕਾ ਲਿਆ ਜੇ, ਮਿਲੀ ਨਹੀਂ, ਥੋੜਾ ਜਿਹਾ ਉੱਪਰਾ ਥਾਂ ਕਰ ਗਈ। ਤੁਹਾਨੂੰ ਪਤਾ ਇੱਕ ਦੋ ਦਿਨ ਡੰਗਰ ਕਰ ਹੀ ਜਾਂਦਾ, ਹੇਜ ਬੜਾ ਕੀਤਾ ਇਹਨੇ ਘਰ ਦਾ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਇਹ ਨਹੀਂ ਬਾਕੀ ਟੀਕਾ ਲਾਇਆ ਭੁੜਕਦੀ ਆ ਜਾਂ ਨੱਚਦੀ ਆ, ਰਮਾਨ ਨਾਲ ਖਲੋਤੀ ਰਹਿੰਦੀ, ਇੱਦਾਂ ਬਹਿਣ ਵੀ ਦਿੰਦੀ ਆ। ਹਾਂਜੀ, ਤੇ ਦੁੱਧ ਅੱਠ ਕਿਲੋ ਹੋਊਗਾ ਪੱਕਾ ਲੀਟਰ ਵਾਲਾ ਇਹਦੇ ਕੋਲ।
ਠੀਕ ਹੈ। ਠੀਕ ਹੈ।
ਹਾਂਜੀ, ਕੱਟੀ ਮਗਰ ਜੇ। ਇਹਦਾ ਮੁੱਲ ਭਾਈ ਪੰਜਾਹ ਹਜ਼ਾਰ ਕਰਦੇ ਜੀ, ਅੜਤਾਲੀ ਦੀ ਦੇ ਦਾਂਗੇ।
ਅੜਤਾਲੀ ਦੀ ਦੇ ਦੋਗੇ, ਬਾਕੀ ਵਿੱਚ ਖੁੱਲ੍ਹਾ ਕਰ ਦੋਗੇ ਮਾਨਤਾ ਨਾ?
ਹਾਂਜੀ ਹਾਂਜੀ ਹਾਂਜੀ, ਦੇ ਦਾਂਗੇ ਭਾਜੀ, ਜਿਹੜਾ ਵੀਰ ਭਰਾ ਫੋਨ ਲਾਊ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ, ਹਨਾ।
ਹਾਂਜੀ, ਚਾਲੀ ਹਜ਼ਾਰ ਦੀ ਤੁਹਾਨੂੰ ਪਤਾ ਦੋ ਚਾਰ ਮਹੀਨੇ ਚੋਗੇ ਵੀ ਉਦਾਂ ਹੀ ਆ, ਚਾਲੀ ਦੀ ਜਿਹਨੂੰ ਮਰਜ਼ੀ ਦੇ ਦਿਓ।
ਹਾਂਜੀ ਹਾਂਜੀ।
ਹਾਂਜੀ, ਵੱਡੇ ਕੱਦ ਵਾਲੀ ਮੈਂ ਜੀ।
ਚਲੋ ਮਗਰ ਨਾਲੇ ਕੱਟੀ ਵੀ ਆ।
ਹਾਂਜੀ ਹਾਂਜੀ ਭਾਜੀ।
ਤੇ ਹੁਣ ਆ ਬੂਰੀ ਤੁਹਾਨੂੰ ਵਿਖਾਉਣੀ ਆ।
ਇਹਦਾ ਵੀ ਜੀ ਸੂਆ ਜੋ ਦੂਜਾ, ਪਹਿਲੇ ਸੂਏ ਘਰ ਵਾਲਿਆਂ ਕਿਹਾ ਨੌ ਦਸ ਕਿਲੋ ਦੁੱਧ ਚੋਂਦੀ ਰਹੀ ਆ, ਐਤਕੀ ਵੀ ਚਲੋ ਜ਼ਿਆਦਾ ਨਹੀਂ ਤਾਂ ਦਸ ਗਿਆਰਾਂ ਕਿਲੋ ਦੁੱਧ ਚਵਾਈ ਜਾਊ ਝੋਟੀ।
ਅੱਛਾ। ਅੱਛਾ।
ਦੇਣ ਉਹਨਾਂ ਕਿਹਾ ਪੰਦਰਾਂ ਤੋਂ ਵੀਹ ਖੜਦੀ ਆ, ਬਾਕੀ ਭਾਜੀ ਦੋ ਚਾਰ ਦਿਨ ਵੱਧ ਘੱਟ ਵੀ ਲਾ ਖੜ ਸਕਦੀ ਆ, ਆਪਣੀ ਸਮਝਣਾ ਵੀਰ ਲੈ ਜੀ।
ਅੱਛਾ। ਆਪਣੀ ਕੋਈ ਸਮਝਣਾ ਕੋਈ ਕਰ ਲੇ ਹਨਾ, ਜਿਹੜਾ ਕੋਈ ਪੰਜ ਸੱਤ ਦਿਨ ਉੱਤੇ ਸਾਂਭ ਸਕਦਾ ਵਾ ਉਹੀ ਕੋਈ ਵੀਰ ਖੜੇ ਆਪਣੀ।
ਹਾਂਜੀ ਭਾਜੀ ਹਾਂਜੀ। ਮੈਂ ਨਾ ਭਾਜੀ ਦੋ ਕਿਲੋ ਘਿਓ ਦੇ ਦੇ ਇਹਨੂੰ ਝੋਟੀ ਨੂੰ, ਝੋਟੀ ਐ ਚੱਡਾ ਚੁੱਡਾ ਪੂਰਾ ਖੋਲੂਗੀ, ਜਿੰਨਾ ਇਹਨੂੰ ਇਹਨੇ ਸੋਹਣਾ ਹੁੰਦਾ ਇਹਨੂੰ ਮੱਝ ਦਸ ਹਜ਼ਾਰ ਮਹਿੰਗੀ ਹੋਈ ਨਹੀਂ।
ਹਾਂਜੀ। ਤੋਰੋ ਫਿਰ ਇੱਕ ਵਾਰੀ ਨੂੰ।
ਬਾਕੀ ਆਪਾਂ ਸਾਂਭ ਛੱਡ ਕੇ ਦੇਵਾਂਗੇ ਭਾਜੀ ਹੁਣ।
ਠੀਕ ਹੈ। ਬਾਕੀ ਇਹਦਾ ਵੀ ਥਣ ਚੰਗਾ ਲੱਗਾ ਵਾ, ਦੂਰ ਦੂਰ ਥਣ ਇਹਦਾ। ਬਾਕੀ ਜਿੱਦਣ ਇਹ ਤਿਆਰ ਹੋਈ ਚੰਗਾ ਹਵਾਨਾ ਫਸਵਾਂ ਤਿਆਰ ਕਰਨਾ ਫਿਕਸ ਜਿਹਾ ਇਹਨੇ। ਬੂਰੀ ਮੱਝ ਆ ਜਿਹੜੀ ਇਹ।
ਇਹ ਵੀ ਨੀਲੀ ਦੀ ਜੋ ਭਾਜੀ, ਨੀਲੀ ਰਾਵੀ ਦੀ ਆਉਂਦੀ।
ਇਹਦੇ ਥਣ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ
ਵੇਖ ਲਓ ਭਾਜੀ, ਤਿਆਰ ਹੁੰਦੇ ਝੋਟੀ ਸੱਤਰ ਪਝੱਤਰ ਹਜ਼ਾਰ ਦੀ, ਹੁਣ ਸਾਂਭ ਛੱਡ ਕੇ ਦਈਏ ਪੰਦਰਾਂ ਹਜ਼ਾਰ ਸਾਂਭ ਛੱਡ ਦਈਏ, ਸੱਠ ਦੀ ਦੇ ਦਈਏ।
ਸੱਠ 'ਚ ਵੇਖ ਲਓ, ਕਰ ਦੋ ਕੋਈ ਮਾਨਤਾਨ।
ਕਰ ਦੋ ਤੁਸੀਂ ਆਪੇ ਕਰ ਦੋ ਵੀਰ ਜੀ, ਦੇ ਦਾਂਗੇ ਭਾਜੀ ਅਠਵੰਜਾ ਹਜ਼ਾਰ ਦੀ ਝੋਟੀ।
ਦੋ ਹਜ਼ਾਰ ਛੱਡ ਦਈਏ, ਅੱਛਾ ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਮੇਰਾ ਵੀਰ ਭਰਾ ਕੋਈ ਸਾਂਭ ਕੇ ਝੋਟੀ ਦੱਸ ਦੇਣ, ਜਿੱਥੇ ਮਰਜ਼ੀ ਸੱਤਰ ਹਜ਼ਾਰ ਦੀ ਵੇਚ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਇੱਕ ਹੋਰ ਮੱਝ ਹੈਗੀ ਜਿਹੜੀ ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀ ਆ।
ਪਿਓਰ ਨੀਲੀ ਰਾਵੀ ਦੀ ਜੋ ਭਾਜੀ, ਸੂਆ ਜੀ ਇਹਦਾ ਤੀਜਾ।
ਠੀਕ ਹੈ।
ਪਿਛਲੇ ਸੂਏ ਘਰ ਵਾਲਿਆਂ ਕਿਹਾ ਪੰਦਰਾਂ ਕਿਲੋ ਦੁੱਧ ਚੋਂਦੇ ਰਹੇ ਆ, ਬਾਕੀ ਆਪਣੀ ਸਮਝ ਵੇਖ ਲੈ ਮੇਰਾ ਵੀਰ ਵੀ ਕਿੰਨਾ ਚਵਾ ਸਕਦਾ ਆਪਣੀ ਸੇਵਾ ਦਾ।
ਅੱਛਾ। ਤੋਰੋ ਫਿਰ ਇਹਨਾਂ ਨੂੰ।
ਬਾਕੀ ਇਹਦਾ ਇੱਕ ਸਿੰਗ ਵੀ ਅੱਧਾ ਚਿੱਟਾ ਆ
ਸਿੰਗ ਵੀ ਇੱਕ ਚਿੱਟਾ ਹੈ ਭਾਜੀ, ਅੱਖਾਂ ਬਿੱਲੀਆਂ,
ਤੇ ਅੱਖਾਂ ਵੀ ਬਿੱਲੀਆਂ ਇਹਦੀਆਂ।
ਦੋਵੇਂ ਖੋਰ ਚਿੱਟੇ ਹੀ
ਬਾਕੀ ਚੰਗੇ ਪਿੱਠ ਪੁੜੇ ਦੀ ਹੈ ਇਹ ਵੀ। ਇੱਕ ਵਾਰੀ ਫਿਰ ਤੋਰ ਦਿਓ ਵੀਰ ਜੀ ਇਹਨੂੰ। ਆ ਜਾਓ ਲੈ ਆਓ। ਬਾਕੀ ਥੱਲਿਓਂ ਚੰਗੇ ਖੁੱਲੇ ਹਵਾਨੇ ਦੀ ਤਿਆਰ ਹੁੰਦੀ ਹੈ।
ਭਾਜੀ। ਦਿਨ ਦਸ ਬਾਰਾਂ ਲੈ ਜੂਗੀ, ਮੈਂ ਤੂੰ ਨੂੰ ਚੱਡਾ ਲਾ ਜੂਗੀ।
ਆਹ ਦੇਖ ਸਕਦੇ ਹਵਾਨੇ ਇਹਦਾ ਲਾਗੇ ਤੋਂ।
ਪਿਓਰ ਨੀਲੀ ਰਾਵੀ ਜੋ ਭਾਜੀ ਜਿਹਨੂੰ ਆਂਦੇ ਆ, ਅਸਲ ਬਰੀਡ ਬਾਰਡਰ ਏਰੀਏ ਦੀ ਮੈਂ ਜੋ ਆ, ਮੈਂ ਨਹੀਂ ਜੋ ਵੱਡੀ ਮੈਂ, ਕੱਦ ਕਾਠ ਦਾ ਆਪ ਹਿਸਾਬ ਲਾ ਲੇ।
ਬਾਕੀ ਭਾਰੀ ਆ, ਸਾਂਭੀ ਸੁੰਭੀ ਚੰਗੀ ਆ ਤੇ ਥੱਲਿਓਂ ਚੰਗੀ ਭਰਨੀ ਆ।
ਪਿੱਠ ਪੂੜੇ ਦੀ ਵੀ ਸਾਫ਼ ਆ ਮੈਂ। ਜਿਹਨੇ ਭਾਜੀ ਬਰੀਡ ਤਿਆਰ ਕਰਨੀ ਆਮ ਹੀ ਮੈਂ ਲੈ ਜੇ। ਅੱਗੇ ਦੋ ਕੱਟੀਆਂ ਇਹਨੇ ਦਿੱਤੀਆਂ ਇਹ ਪਿਛਲੇ ਸੂਏ।
ਤੇ ਇਹਦਾ ਠੀਕ ਆ।
ਹਾਂਜੀ, ਐਰਕਾ ਫਿਰ ਕੱਟੀ ਦੇ ਦੀ ਤੇ ਤੁਹਾਨੂੰ ਪਤਾ ਭਾਜੀ ਨਸਲ ਬਣ ਜਾਣੀ।
ਤੇ ਇਹਦਾ ਹਾਂਜੀ ਹਾਂਜੀ ਇਹਦਾ ਮੁੱਲ?
ਹਾਂਜੀ, ਮੁੱਲ ਤੇ ਭਾਜੀ ਮੈਂ ਆਂਦੀ ਇੱਕ ਦਸ ਹੀ ਕਰੀ ਜਾਓ ਭਾਵੇਂ ਇਹਦਾ, ਤੁਸੀਂ ਦੱਸ ਦਿਓ ਕਿੰਨੇ ਦੀ ਮੈਂ ਦੇ ਦਈਏ।
ਅੱਛਾ, ਕਰ ਦੋ ਹਿਸਾਬ ਜੇ ਇਹਦਾ ਮੁੱਲ ਕਿ ਇਹਦਾ ਨੱਬੇ ਦੀ ਦੇ ਦਈਏ।
ਪਚਾਨਵੇਂ ਹਜ਼ਾਰ ਦੀ ਦੇ ਦਈਏ, ਦੇ ਦਾਂਗੇ ਭਾਜੀ।
ਠੀਕ ਹੈ ਜੀ।
ਬਾਕੀ ਮਹੀਂ ਵੇਖ ਲਓ ਭਾਜੀ, ਵੱਡੀ ਮਹੀਂ ਹੈ, ਪਿੱਠ ਪੂੜੇ ਦੀ ਬੜੀ ਸਾਫ਼ ਹੈ, ਪਿਓਰ ਨਸਲ ਬਰੀਡ ਵਾਲੀ ਮੈਂ ਜੋ। ਅੱਖਾਂ ਵੀ ਬਿੱਲੀਆਂ, ਇਹ ਸਿੰਗ ਇੱਕ ਚਿੱਟਾ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤਾਂ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਤੇ ਬਾਕੀ ਇਹ ਆ ਵੀ ਚਲੋ ਜਿਹੜੀਆਂ ਸੂਈਆਂ ਵਾ ਉਹਨਾਂ ਦੇ ਕੋਈ ਵੀ
ਇਹੋ ਬੇਨਤੀ ਵੀਰ ਜੀ ਵੀਰਾਂ ਨੂੰ, ਗੱਭਣਾਂ ਮਈਆਂ ਆਪਣੀਆਂ ਪਾਸ ਕਰਕੇ ਖੜੋ, ਸੂਈਆਂ ਭਲਾ ਸਾਡੇ ਘਰ ਚਾਰ ਟਾਈਮ ਚਲੋ।
ਹਾਂਜੀ ਚਵਾਈ ਕਰਕੇ ਤਸੱਲੀ ਕਰਕੇ।
ਹਾਂਜੀ, ਤਸੱਲੀ ਕਰਕੇ ਖੜੋ। ਹਾਂਜੀ ਭਾਜੀ।
ਠੀਕ ਹੈ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।